ਸਰ, ਮੈਂ ਸ਼ੁਰੂਆਤ ਕਰਦਾ, ਜੇ ਮੇਰੇ ਕੋਲ 2-3 ਮਿੰਟ ਹੈਗੇ ਨੇ, ਤੇ ਸ਼ੁਰੂਆਤ ਇੱਥੋਂ ਕਰਦਾ ਕਿ ਦੇਖੋ, ਕੈਨੇਡਾ 'ਚ ਇਮੀਗ੍ਰੇਸ਼ਨ ਜਿਹੜੀ ਆ ਉਹ ਪਿਛਲੇ 60 ਸਾਲਾਂ ਤੋਂ, 70 ਸਾਲਾਂ ਤੋਂ ਚੱਲਦੀ ਪਈ ਆ।
ਹਾਂ ਹਾਂ
But all happened in phases, ਜਿਹਦੇ 'ਚ ਇੰਨਾ ਕੁ ਕੰਟਰੋਲਡ ਇਮੀਗ੍ਰੇਸ਼ਨ ਰਹੀ ਹੈ ਜਦੋਂ ਉਹਨਾਂ ਨੂੰ ਬੰਦੇ ਚਾਹੀਦੇ ਸੀ। ਬਟ ਕਿਉਂਕਿ ਇਹ ਖਾਲੀ ਕੰਟਰੀ ਹੈ, ਬਹੁਤ ਛੋਟੀ ਕੰਟਰੀ ਹੈ, ਤੇ ਸਿਰਫ ਲੈਂਡ ਰਕਬਾ ਨਹੀਂ ਹੁੰਦਾ, ਜੇ ਲੈਂਡ ਰਕਬੇ ਤੇ ਕੁਝ ਕਰ ਹੀ ਨਹੀਂ ਸਕਦੇ, ਨਾ ਉਹ ਐਗਰੀਕਲਚਰ ਵਾਸਤੇ ਸਹੀ ਹੈ, ਨਾ ਉਹ ਰਹਿਣ ਵਾਸਤੇ ਸਹੀ ਆ। ਸੋ ਦੇਖਿਆ ਜਾਏ ਤੇ ਕੰਟਰੀ ਵੈਸੇ ਇੰਨੀ ਵੱਡੀ ਨਹੀਂ ਹੈਗੀ। ਗਰੋਇੰਗ ਏਜਿੰਗ ਪੋਪੂਲੇਸ਼ਨ ਇੱਥੇ ਹੈਗੀ ਹੈ, ਐਵਰੇਜ ਏਜ ਇੱਥੇ 55 ਸਾਲ ਹੈ ਜਿਹੜੀ ਹੈ। So they needed people. Liberal government ਨੇ ਜਦੋਂ 2015 ਚ ਆਈ ਹੈ, ਉਦੋਂ ਇਹਨਾਂ ਨੇ 2016 ਚ ਐਕਸਪ੍ਰੈਸ ਐਂਟਰੀ ਖੋਲਿਆ, ਜਿਹਦਾ ਮੈਂ ਖੁਦ ਬੈਨੀਫੀਸ਼ੀਅਰੀ ਹੈਗਾ ਵਾਂ। ਸੋ ਮੈਂ 2016 ਚ ਪੀਆਰ ਅਪਲਾਈ ਕੀਤੀ ਵਿਦ my credentials ਜਿਹੜੇ ਸੀਗੇ, ਇੱਕ ਟੈਸਟ ਵਿਦ ਆਈਲੈਟਸ ਦਾ 10,000 ਰੁਪਏ ਦਾ ਤੇ 50,000 ਰੁਪਏ ਮੇਰੀ ਫੀਸ ਲੱਗੀ ਸੀ, ਕੀ ਕਹਿੰਦੇ ਆ, ਪੀਆਰ ਵਾਸਤੇ, ਤੇ ਪੂਰੀ ਫੈਮਿਲੀ ਨੂੰ 60-70 ਹਜ਼ਾਰ ਰੁਪਏ ਚ ਪੀਆਰ ਮਿਲ ਗਈ ਸੀ। ਬਟ ਇਵਨ then ਮੈਂ ਟਰਾਈ ਨਹੀਂ ਕੀਤਾ ਕਿ ਮੈਂ ਕੈਨੇਡਾ ਜਾ ਕੇ ਸੈਟਲ ਇੱਕਦਮ ਹੀ ਭੱਜ ਜਾ। I went there with in phases. ਮੇਰੀ ਕੰਪਨੀ ਨੇ ਮੈਨੂੰ ਸਪਾਂਸਰ ਕੀਤਾ ਕਿ ਦੇਖੋ, ਪੀਆਰ ਹੈਗੀ ਹੈ, ਸਾਨੂੰ ਉੱਥੇ ਬੰਦੇ ਚਾਹੀਦੇ ਹੁੰਦੇ ਨੇ ਨਾਰਥ ਅਮਰੀਕਨ ਟਾਈਮ 'ਚ, ਤੇ ਤੂੰ ਉੱਥੇ ਚਲੇ ਜਾ। ਤੇ ਮੈਂ ਪੀਆਰ ਦੀ ਮੈਂ ਟਿਕਟ ਵੀ ਖਰੀਦੀ ਨਹੀਂ ਆਪ ਜਦੋਂ ਮੈਂ ਕੈਨੇਡਾ। ਇੱਕ ਅਪਰੋਚ ਇਹ ਰਹੀ ਕਿ ਮੈਂ ਆਪਣੀ ਜਿਹੜੀ ਬੇਸਿਕ ਐਜੂਕੇਸ਼ਨ ਸੀ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪੜ੍ਹੀ, ਫਿਰ ਐਮਬੀਏ ਕਰੀ, ਥੋੜੀ ਬਹੁਤੀ ਆਪਣੀ ਉੱਥੇ ਐਕਸਪੀਰੀਅੰਸ ਸੀਗਾ 7-8 ਸਾਲ ਦਾ, ਉਹਦੇ ਨਾਲ ਤੁਸੀਂ ਇੱਥੇ ਆਰਾਮ ਨਾਲ ਮੇਰੀ ਸੈਟਲਮੈਂਟ ਹੋਈ।
ਹੂੰ ਹੂੰ
ਬਟ 2017-18 ਤੋਂ ਬਾਅਦ ਕੀ ਹੋਇਆ? Canadian government was hand in glove with certain brokers which are in education, which are in immigration and which are in real estate.
ਹੂੰ ਹੂੰ ਹੂੰ
ਇਹਨਾਂ ਨੇ ਇਹ ਤਿੰਨ ਜਿਹੜੇ ਆਸਪੈਕਟ ਸੀ, ਐਂਡ ਇਹ ਤਿੰਨਾਂ ਚ ਮੋਸਟਲੀ ਆਪਣੇ ਬੰਦੇ ਹੀ ਸੀਗੇ, ਪੰਜਾਬੀ ਬੰਦੇ, ਸਿੱਖ ਬੰਦੇ ਜਿਹੜੇ ਹੈਗੇ ਸੀ, they were prominent in that fields: education brokerage, immigration brokerage and real estate brokerage. ਉਹਦੇ 'ਚ ਉਹਨਾਂ ਨੇ ਇਹ ਦੇਖਿਆ ਕਿ ਯਾਰ, ਬੰਦੇ ਸਾਨੂੰ ਚਾਹੀਦੇ ਨੇ, ਬੰਦੇ ਸਾਨੂੰ ਚਾਹੀਦੇ ਨੇ, ਤੇ ਸਾਰਾ ਦਾ ਸਾਰਾ ਜਿਹੜੀ ਸਟੈਂਪਿੰਗ ਸੀ ਵੀਜ਼ੇ ਦੀ, ਉਹ ਇੱਕ ਆਮ ਜਿਹੇ ਕਾਲਜਾਂ ਨੂੰ ਦੇ ਦਿੱਤੀ ਗਈ, ਜਿਨ੍ਹਾਂ ਦੀ ਇੰਨੀ ਵੀ ਔਕਾਤ ਨਹੀਂ ਹੈਗੀ ਕਿ ਉਹ ਉੱਥੇ ਚੰਗੀ ਤਰ੍ਹਾਂ ਪੜ੍ਹਾ ਸਕਣ ਬੱਚੇ ਨੂੰ ਆਮ ਬੇਸਿਕ ਐਜੂਕੇਸ਼ਨ।
ਹੂੰ ਹੂੰ
ਜਦੋਂ ਤੁਸੀਂ ਵੀਜ਼ਾ ਸਟੈਂਪਿੰਗ ਪਾਵਰ ਜਿਹੜੀ ਹੈਗੀ ਆ, ਇੱਕ ਸਿੰਪਲ ਜਿਹੇ ਡਿਪਲੋਮਾ ਹੋਲਡਰ ਕਾਲਜ ਨੂੰ ਦੇ ਦਿਓ, ਤੇ ਉਹਨੂੰ ਵੇਖਾ ਵੇਖੀ ਲੋਕੀ ਜਿਹੜੇ ਨੇ ਉਹਨਾਂ ਨੇ ਅਪਲਾਈ ਕੀਤਾ and they got that acceptance ਮਿਲ ਗਈ ਜੀ, ਐਕਸੈਪਟੈਂਸ ਮਿਲ ਗਈ ਜੀ, ਐਕਸੈਪਟੈਂਸ ਮਿਲ ਗਈ ਜੀ। ਉਹ ਕਰ ਕਰਾ ਕੇ ਪਹਿਲਾਂ ਇਹਨਾਂ ਨੇ 5 ਲੱਖ ਰੁਪਏ ਚ ਬੱਚਾ ਆ ਜਾਂਦਾ ਸੀ, ਇਹਨਾਂ ਨੇ ਦੇਖਿਆ ਜੀਆਈਸੀ ਵਧਾ ਦਿੰਦੇ 10 ਲੱਖ, ਮਤਲਬ 6 ਲੱਖ ਰੁਪਏ ਐਡ ਕਰ ਦਿੰਦੇ ਕਿ ਬੱਚਾ ਇੱਥੇ ਪਹਿਲਾਂ ਹੀ ਪੈਸਾ ਜਮ੍ਹਾਂ ਕਰਾਏ। ਉਹਦੇ ਨਾਲ ਇਕਨੋਮੀ ਵੀ ਬੂਸਟ ਕਰਦੀ ਰਹੀ। 20 ਬਿਲੀਅਨ ਡਾਲਰ ਜਿਹੜਾ ਹੈਗਾ, ਉਹਦੇ ਵਿੱਚੋਂ ਮੋਸਟਲੀ ਜਿਹੜਾ 20 ਬਿਲੀਅਨ ਦੇ ਵਿੱਚੋਂ 5 ਤੋਂ 7 ਬਿਲੀਅਨ ਡਾਲਰ ਪੰਜਾਬ ਤੋਂ ਗਿਆ ਹੈ ਹਰ ਸਾਲ। ਹਰ ਸਾਲ ਗਿਆ, ਕਿਉਂਕਿ ਦੇਖੋ, 30-35% ਬੱਚਾ ਹੀ ਸਿੱਖ ਬੱਚਾ ਹੈ, ਪੰਜਾਬੀ ਬੱਚਾ ਹੈ ਜਿਹੜਾ ਇੱਥੇ ਆਇਆ।
ਉਹਦੇ ਵਿੱਚ ਪਹਿਲਾਂ ਤਾਂ ਕੰਮ ਸਿਸਟਮ ਚੱਲਦਾ ਰਿਹਾ ਜਦੋਂ ਤੱਕ ਪਾਰਟੀ ਚੱਲਦੀ ਰਹੀ। ਕੋਵਿਡ ਆ ਗਿਆ ਤੇ ਪਾਰਟੀ ਹੋਰ ਅੱਗੇ ਵਧੀ, ਕਿਉਂਕਿ ਇੰਟਰਸਟ ਰੇਟ ਇਹਨਾਂ ਨੇ ਬਿਲਕੁਲ ਹੀ ਸੁੱਟ ਤੇ, ਪੈਸਾ was easily available to the banks. But ਉਹਦੇ ਨਾਲ ਹੋਇਆ ਕਿ ਜਦੋਂ ਤੁਸੀਂ ਇੰਨੇ ਬੰਦੇ ਬੁਲਾ ਲਏ, ਪਰ ਹਾਊਸਿੰਗ, ਤੁਹਾਡਾ ਘਰ was not in order. When you invite so many guests which might not be the right one also for your party, so that what happened was ਕਿ ਤੁਹਾਡਾ ਜਿਹੜਾ ਘਰ ਦਾ ਖਰਚਾ ਸੀ, ਕਿਉਂਕਿ ਜਦੋਂ ਤੁਸੀਂ ਗੈਸਟ ਬੁਲਾਉਂਦੇ ਪਏ ਹੋ, ਤੁਹਾਨੂੰ ਉਹਨਾਂ ਵਾਸਤੇ ਸਮੋਸੇ, ਪਕੌੜੇ, ਹਰ ਚੀਜ਼, ਤੁਹਾਨੂੰ ਇਨਫਰਾਸਟ੍ਰਕਚਰ ਵੀ ਤਿਆਰ ਕਰਨਾ ਪੈਣਾ ਸੀ। ਉਹ ਅਸੀਂ ਕੀਤਾ ਨਹੀਂ, ਕੈਨੇਡਾ ਗਵਰਨਮੈਂਟ ਨੇ ਉਧਰ ਧਿਆਨ ਨਹੀਂ ਦਿੱਤਾ। ਗੈਸਟ ਦੀ ਜਿਹੜੀ ਹੈਗੀ ਉਹ ਮਾਤਰਾ ਇੰਨੀ ਵੱਧ ਗਈ। ਦੂਸਰਾ, ਪੰਜਾਬੀਆਂ ਦਾ ਲਾਡਲਾ ਸੁਭਾਅ। ਅਸੀਂ ਜਿਹੜੇ ਪੰਜਾਬੀ ਆ ਨਾ, ਉਹ ਲਾਡਲੇ ਆ ਮੋਸਟਲੀ। ਅਸੀਂ ਕਿਤੇ ਵੀ ਜਾਂਦੇ ਹਾਂ, ਉਹ ਸੋਚਦੇ ਕਿ ਸਾਡਾ ਹੱਕ ਹੀ ਹੈਗਾ ਵਾ। ਹੁਣ ਤੁਸੀਂ ਇਹ ਦੇਖੋ, ਅਮਰੀਕਾ 'ਚ ਹਰ ਸਾਲ 80,000 ਤੋਂ ਲੈ ਕੇ 90,000 H1B ਵੀਜ਼ੇ ਲੱਗਦੇ ਨੇ, ਰਾਈਟ? ਉੱਥੇ 2 ਸਾਲ 2 ਲੱਖ ਬੱਚਾ ਪੜਨ ਜਾਂਦਾ ਹੈ ਹਰ ਸਾਲ। ਮੇਰਾ ਬ੍ਰਦਰ ਉੱਥੋਂ ਯੂਨੀਵਰਸਿਟੀ ਆਫ ਬਰਕਲੇ ਤੋਂ ਪੜ੍ਹਿਆ, ਠੀਕ ਹੈ? ਤੇ ਜਦੋਂ ਉੱਥੇ ਉਹਦਾ H1 ਨਹੀਂ ਲੱਗਾ ਸਰ, ਠੀਕ ਹੈ, ਤੇ ਉਹ ਐਪਲ ਵਿੱਚ ਪਲੇਸ ਹੈਗਾ ਸੀ, ਰੰਤੀ ਦੇਵ ਸ਼ਰਮਾ ਐਪਲ ਦਾ ਨਾਮ ਤੁਸੀਂ ਸਰਚ ਕਰ ਲਓਗੇ, ਮਿਲ ਵੀ ਜਾਏਗਾ। ਤੇ ਰੰਤੀ ਨੂੰ ਉੱਥੇ ਸਿਰਫ 18 ਮਹੀਨੇ ਉਹ ਰਿਹਾ ਮੇਰਾ ਬ੍ਰਦਰ। ਉਹਨੂੰ 18 ਮਹੀਨੇ ਬਾਅਦ 4 ਲੱਖ ਡਾਲਰ ਦੀ ਜੌਬ ਛੱਡ ਕੇ ਕੈਨੇਡਾ ਸ਼ਿਫਟ ਹੋਣਾ ਪਿਆ, ਕਿਉਂਕਿ ਉਹਦੀ ਮੈਂ ਪੀਆਰ ਲਗਾਤੀ ਸੀ ਆਪਣੇ ਵੱਲੋਂ ਕਿ ਮੇਰਾ ਬ੍ਰਦਰ ਆ, ਪੀਆਰ ਲੱਗ ਗਈ, ਤਾਂ ਉਹਦਾ ਚੱਲ ਇੱਧਰ ਆ ਗਿਆ, ਉਹਨੂੰ ਟ੍ਰਾਂਸਫਰ ਮਿਲ ਗਈ। ਬਟ ਕਈ ਬੱਚਿਆਂ ਦੀ ਜਿਨ੍ਹਾਂ ਦੀ ਪੀਆਰ ਨਹੀਂ ਸੀ, ਉਹ ਇੰਡੀਆ ਵਾਪਸ ਗਏ। ਪਰ ਕੀ ਜਿਹੜੇ 4-4 ਲੱਖ ਜਾਂ 5-5 ਲੱਖ ਦੇ ਪੈਕੇਜ ਵਾਲੇ ਬੰਦੇ ਅਮਰੀਕਾ ਤੋਂ, ਜਦੋਂ ਉਹਨਾਂ ਨੇ ਛੱਡਿਆ ਅਮਰੀਕਾ, ਪਿਛਲੇ 4-5 ਸਾਲ ਤੋਂ ਛੱਡਿਆ ਅਮਰੀਕਾ, ਤੇ ਬਹੁਤ ਸਟ੍ਰਿਕਟ ਹੈਗਾ, ਕੀ ਉਹਨਾਂ ਨੇ ਇਦਾਂ ਨਾਰੇ ਲਗਾਏ ਨੇ ਜਿੱਦਾਂ ਸਾਡੇ ਬੰਦੇ ਜਿਹੜੇ ਹੈਗੇ ਲਗਾ ਰਹੇ ਨੇ? ਸੋ ਇਹ ਸਾਡਾ ਹੈਗਾ ਲਾਡਲਾ ਸੁਭਾਅ।
ਨਹੀਂ, ਉਹ ਨਾਰੇ ਇਸ ਕਰਕੇ ਰਾਕੇਸ਼ ਨਹੀਂ ਲਾਏ ਕਿਉਂਕਿ ਉਹਨਾਂ ਕੋਲ ਕੁਆਲੀਫਿਕੇਸ਼ਨ ਹੈ, ਉਹ ਤੇ ਇੰਡੀਆ ਜਾ ਕੇ ਵੀ ਨੌਕਰੀ ਲੈ ਲੈਣਗੇ।
ਨਹੀਂ, ਉਹਨਾਂ ਨੇ ਇੱਕ ਆਹ ਵੀ ਗੱਲ ਸੀ, ਪਰ ਦੇਖੋ ਇਨਵੈਸਟਮੈਂਟ ਜਿਹੜੀ ਸੀ, 1-1 ਲੱਖ ਡਾਲਰ ਸਾਡੀ ਫੀਸ ਗਈ ਸੀ, $1,25,000 ਫੀਸ ਸੀਗੀ ਬਰਕਲੀ ਦੀ, ਉਸ ਟਾਈਮ ਤੇ ਹੀ ਭਰੀ ਸੀ। ਹੁਣ ਜਿਹੜੇ ਕਈ ਬੱਚੇ, ਉਹਨੂੰ ਤੇ 18 ਮਹੀਨੇ ਦਾ ਮਿਲ ਗਿਆ, ਕਈ ਜਿਹੜੇ ਹੈਗੇ ਸੀ ਉਹਨਾਂ ਨੂੰ 18 ਮਹੀਨੇ ਦਾ ਵੀ ਨਹੀਂ ਸੀ ਮਿਲਿਆ। ਮਤਲਬ $1,20,000 ਤੁਸੀਂ ਲਗਾ ਕੇ ਚਲੋ 1-1 ਕਰੋੜ ਰੁਪਏ ਫੀਸ ਲਗਾਈਏ, ਬੱਚਿਆਂ ਨੇ ਤੇ 10-10 20-20 ਲੱਖ ਰੁਪਏ ਵੀ ਨਹੀਂ ਲਗਾਇਆ ਹੋਣਾ ਉਸ ਹਿਸਾਬ ਨਾਲ। ਨਾਲੇ ਅਮਰੀਕਾ 'ਚ ਤੇ ਕੰਮ ਹੀ ਨਹੀਂ ਕਰ ਸਕਦੇ, ਕਿਉਂਕਿ ਉੱਥੇ ਬੱਚਾ ਪੜ੍ਹਨ ਹੀ ਜਾਂਦਾ ਹੈ, ਉੱਥੇ ਬੱਚਾ ਕੰਮ ਕਰਨ ਥੋੜੀ ਜਾਂਦਾ। ਇਹ ਬੱਚੇ ਤੇ ਕੰਮ ਕਰਨ ਆਏ ਸੀ ਇੱਥੇ। ਇਹ ਸਾਰੀ ਗਵਰਨਮੈਂਟ ਜਿਹੜੀ ਹੈ ਨਾ, ਕੁਝ ਸਾਡੀ ਜਿਹੜੀ ਕੈਨੇਡੀਅਨ ਗਵਰਨਮੈਂਟ ਤੇ ਕੁਝ ਸਾਡਾ ਲਾਡਲਾ ਸੁਭਾਅ, this is the result ਕਿ we are facing embarrassment to the entire world. ਇਹ ਹੁਣ ਜਿਹੜੀ ਰਿਪੋਰਟ ਹੈ, BBC ਦਿਖਾ ਰਿਹਾ। ਇਹ ਹੁਣ ਸਿਰਫ ਤੁਸੀਂ, ਮੈਂ ਜਾਂ ਲੋਕਲ ਪੰਜਾਬੀ ਮੀਡੀਆ ਤੇ ਜਾਂ ਇੰਡੀਅਨ ਮੀਡੀਆ ਤੱਕ ਨਹੀਂ ਹੈਗੀ, ਹੁਣ ਇਹ BBC ਦਿਖਾ ਰਿਹਾ। ਹੁਣ ਜਦੋਂ BBC ਦਿਖਾ ਰਿਹਾ ਤੇ BBC ਦੂਸਰਾ ਪੱਖ ਵੀ ਦਿਖਾ ਰਿਹਾ ਜਾਂ ਇੱਥੋਂ ਦਾ CBC ਦੂਸਰਾ ਪੱਖ ਵੀ ਦਿਖਾ ਰਿਹਾ ਹੈ ਕਿ ਯਾਰ ਸਟੂਡੈਂਟਸ ਦੇ ਰੂਪ 'ਚ ਇਹਨਾਂ ਨੇ ਕਈ ਕਈ ਇਸ ਤਰ੍ਹਾਂ ਦੇ ਐਲੀਮੈਂਟਸ ਵੀ ਪੰਜਾਬ ਤੋਂ ਜਾਂ ਇੰਡੀਆ ਤੋਂ ਬੁਲਾ ਲਏ ਨੇ, ਜਿਹੜੇ ਸਟੂਡੈਂਟ ਵੀਜ਼ਾ ਤੇ ਆਏ ਨੇ ਪਰ ਇੱਥੇ ਗੈਂਗਸਟਰਸ ਨੇ।
ਰਾਈਟ?
ਹਾਂ, ਉਹ ਇੱਕ ਨਵੀਂ ਪ੍ਰੋਬਲਮ ਖੜੀ ਹੋ ਗਈ ਇੱਥੇ।
ਤੁਸੀਂ ਜਿਹੜੀ ਆ ਚੀਜ਼ ਦੇਖੀ ਆ, ਉਹਦੇ ਨਾਲ ਹੁਣ ਕੀ ਆ ਕਿ ਹੁਣ ਜੇ ਮੈਂ ਸਰ ਤੁਹਾਨੂੰ ਦੱਸਾਂ, ਮੈਂ ਆਸਟ੍ਰੇਲੀਆ ਛੱਡ ਕੇ ਨਾ, ਆਸਟ੍ਰੇਲੀਆ ਦੀ ਮੇਰੇ ਕੋਲ ਪੀਆਰ ਸੀ, ਮੈਂ ਆਸਟ੍ਰੇਲੀਆ ਛੱਡ ਕੇ ਕੈਨੇਡਾ ਆਇਆ ਸੀਗਾ। ਰੀਜ਼ਨ ਇਹਦਾ ਇਹ ਸੀ ਕਿ ਇੱਥੇ ਕੀ ਸੀ, ਐਕਸੈਪਟੈਂਸ ਸੀਗੀ। ਮੇਰੇ ਸਕਿਨ ਕਲਰ ਨੂੰ ਲੈ ਕੇ ਮੈਨੂੰ ਪ੍ਰੋਬਲਮ ਨਹੀਂ ਕਦੀ ਫੇਸ ਹੋਣੀ ਪਈ। ਬਟ ਹੁਣ ਮੈਂ ਡਾਊਨਟਾਊਨ ਟੋਰਾਂਟੋ 'ਚ ਰਹਿੰਦਾ, ਮੈਂ ਖੁਦ ਤੁਹਾਨੂੰ ਦੱਸ ਰਿਹਾ, ਇੰਨਾ ਇੱਥੇ ਮਲਟੀਕਲਚਰਲ ਸਿਸਟਮ ਆ, but we are facing racism increasing day by day and week by week. And the reason is when they
ਸਿਰਫ racist problem ਨਹੀਂ ਹੈ ਇੱਥੇ ਤੇ, ਮੇਰੇ ਖਿਆਲ ਹੋਮਲੈਸ ਦੀ, ਡਰੱਗਸ ਦੀ ਮੈਂ ਦੇਖਿਆ, ਮੈਂ ਡਾਊਨਟਾਊਨ ਦੇ ਵਿੱਚ ਕਾਫੀ ਨਜ਼ਰ ਆਉਂਦਾ।
ਨਹੀਂ ਬਹੁਤ ਡਾਊਨਟਾਊਨ ਤੁਸੀਂ ਆ ਕੇ ਦੇਖੋ, ਮੈਂ ਜਿੱਥੇ ਫਲੈਟ ਲਿਆ ਸੀਗਾ, right, that used to be the one of the best prominent areas. ਹੁਣ ਮੇਰੇ ਘਰ ਦੇ ਸਾਹਮਣੇ ਜਿਹੜਾ ਪਾਰਕ ਆ, ਉਹਦੇ ਵਿੱਚ 100 200 ਜਿਹੜੀ ਹੈਗੀ ਝੌਂਪੜੀ ਬਣ ਗਈ ਹੋਮਲੈਸ ਦੀ।
ਕਰੈਕਟ, ਬਿਲਕੁਲ ਠੀਕ ਹੈ।
ਹੁਣ ਉਹਦੇ ਨਾਲ ਕੀ ਹੈ ਕਿ ਇਹ ਸਾਰਾ ਸਿਸਟਮ ਅਸੀਂ ਦੇਖਦੇ ਪਏ ਹਾਂ, ਹਸਪੀਟਲ ਵੀ ਬਣਾਏ ਨਹੀਂ ਇੱਥੇ।
ਸੋ ਤੁਹਾਨੂੰ ਲੱਗਦਾ ਵਾ ਰਾਕੇਸ਼, ਤੁਹਾਨੂੰ ਲੱਗਦਾ ਕਿ ਆ ਜਿਵੇਂ ਹੁਣ ਅਗਲੇ ਸਾਲ ਚੋਣਾਂ ਹੋਣੀਆਂ ਵਾ, ਕੋਈ ਸਰਕਾਰ ਨੇ ਹੋਸ਼ ਆ ਗਈ ਹੋਣੀ ਆ, ਕਿਉਂਕਿ ਅੱਗੇ ਨਾਲੋਂ ਇਹਨਾਂ ਨੇ ਨੰਬਰ ਘਟਾਇਆ ਵਾ?
ਅਗਲੇ ਸਾਲ ਨਹੀਂ, ਦੇਖੋ ਜਗਮੀਤ ਸਿੰਘ ਨੇ ਤੇ ਹੁਣ ਤੋਂ ਬਾਅਦ ਦੇਖੋ, ਹੁਣ ਜਿਹੜਾ ਇਹਨਾਂ ਨੂੰ ਇੱਕਦਮ ਹੀ ਭੱਜੋ ਭੱਜ ਪੈ ਗਈ ਹੈ ਕਿ ਯਾਰ, ਕਿਉਂਕਿ ਇੱਥੋਂ ਦੇ ਜਿਹੜੇ ਲੋਕੀ ਆ ਉਹ ਥੱਕ ਗਏ ਨੇ, ਸਿਸਟਮ ਬਿਲਕੁਲ ਹੀ ਇੱਥੋਂ ਦਾ ਕੋਲੈਪਸ ਕਰ ਚੁੱਕਾ ਹੈ। ਸੋਸ਼ੋ ਇਕਨੋਮਿਕ ਐਂਡ ਸਿਵਲ ਜਿਹੜਾ ਸਿਸਟਮ ਹੈਗਾ, ਉਹ ਵੀ ਇੱਥੇ ਕੋਲੈਪਸ ਕਰ ਚੁੱਕਾ ਹੈ। ਜਿੰਨੀ ਅਸੀਂ ਗੰਦਗੀ ਪਾਉਂਦੇ ਆ, ਜਿੰਨਾ ਸਿਸਟਮ ਸਾਡੇ ਬਰੈਂਪਟਨ ਵਗੈਰਾ ਦੇ ਐਸੇ ਦੇ ਏਰੀਏ ਨੇ, ਉਹ ਮਸ਼ਹੂਰ ਹੋ ਚੁੱਕੇ ਨੇ, ਰਾਈਟ? ਉਹ ਮਸ਼ਹੂਰ ਦੂਸਰੇ ਵੱਲੋਂ ਹੋਏ ਨੇ, not of the right things, right? ਕਿ ਉਹਨਾਂ ਨੂੰ ਉਧਰ ਲੋਕੀ ਜਾਣਾ ਵੀ ਨਹੀਂ ਪਸੰਦ ਕਰਦੇ। ਹੁਣ ਇਹਦੇ 'ਚ ਇਹ ਆ ਕਿ ਲਿਬਰਲ ਗਵਰਨਮੈਂਟ ਨੂੰ ਤੇ they were on the ventilator by Jagmeet Singh NDP. They have taken the support yesterday.
ਹਾਂ, ਉਹ ਮੈਂ ਖਿਆਲ ਉਹਨੇ ਉਹ ਵੀ ਘਬਰਾ ਗਿਆ ਵੀ ਇਹ ਤੇ ਬਿਲਕੁਲ ਉਹਦਾ ਵੀ ਪੱਤਾ ਸਾਫ਼ ਹੋ ਜੂ ਜੇ ਨਾ ਉਹਨੇ ਵਿਡਰਾਅ ਕੀਤੀ ਸੀ।
So ਕਿਉਂਕਿ ਉਹਨਾਂ ਦਾ ਉਹ ਆਪਣੀ ਸੀਟ ਨਹੀਂ ਸੀ ਜਿੱਤ ਪਾਣੀ ਜੇ ਉਹ ਸਟਿਕ ਅਰਾਊਂਡ ਰਹਿੰਦਾ। ਹੁਣ ਇਹ ਆ ਕਿ Liberal government will get end by this year end ਤੱਕ ਇਲੈਕਸ਼ਨ ਜਿਹੜੇ ਹੈਗੇ ਨੇ, ਉਹ ਮੈਨੂੰ ਲੱਗਦਾ ਹੋ ਜਾਣਗੇ ਤੇ ਜਨਵਰੀ ਤੱਕ ਇਲੈਕਸ਼ਨ ਹੋ ਜਾਣਗੇ। ਇਸ ਟਾਈਮ ਤੇ ਪੋਲ ਦੱਸਦੇ ਪਏ ਨੇ ਕਿ ਕਲੀਨ ਸਵੀਪ ਆ CPC the, conservative party of Canada ਦੀ। ਜੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਆਂਦੀ ਹੈ ਤੇ ਪੀਅਰ ਪੋਲੀਵਰ ਨੇ ਇਹ ਕਹਿਤਾ ਹੋਇਆ ਵਾ ਕਿ ਪੋਪੂਲੇਸ਼ਨ ਗਰੋਥ ਜਿਸ ਹਿਸਾਬ ਨਾਲ ਸਾਡੀ 6% ਇੱਕ ਇੱਕ ਸਾਲ ਚ ਵਧੀ ਆ, ਇਹ ਬਿਲਕੁਲ ਵੀ ਵਧਣੀ ਚਾਹੀਦੀ। We do not have resources to adjust that population. ਤੇ ਉਹਨੇ ਇਮੀਗ੍ਰੇਸ਼ਨ ਤੇ ਖਾਸ ਖਾਸ ਬੋਲਤਾ ਹੋਇਆ ਕਿ ਇਮੀਗ੍ਰੇਸ਼ਨ ਮੈਂ ਬਿਲਕੁਲ ਹੀ ਸਟਾਪ ਕਰਨਾ ਚਾਹੁੰਦਾ ਵਾਂ, ਜਿਹੜੀ ਆ ਸਲੇਵਰੀ। ਇੱਕ ਹੋਰ ਲਾਸਟ ਚੀਜ਼ ਹੈ, ਯੂਐਨ ਨੇ ਰਿਪੋਰਟ ਕੱਢੀ ਸੀ 2 ਹਫ਼ਤੇ ਪਹਿਲਾਂ, ਜਿਨ੍ਹਾਂ ਨੇ ਟੈਂਪਰੇਰੀ ਫੋਰਨ ਵਰਕਰ TFW ਨੂੰ ਮਾਡਰਨ ਡੇ ਸਲੇਵਰੀ ਨਾਲ ਕੰਪੇਅਰ ਕੀਤਾ।
ਹੂੰ ਹੂੰ
ਅੱਛਾ, ਪਰ ਇੱਕ ਮੈਨੂੰ ਗੱਲ ਦੱਸੋ, ਕੀ ਸਲੇਵ ਓਨਰ ਜਿਹੜੇ ਇੱਥੇ ਨੇ ਉਹ ਗੋਰੇ ਨੇ ਜਾਂ ਅਸੀਂ ਆ?
ਅਸੀਂ ਆਪਣੇ ਬੰਦਿਆਂ ਨੂੰ ਇੰਡੀਆ ਤੋਂ ਬੁਲਾ ਕੇ, ਉਹਨਾਂ ਨੂੰ ਸਸਤੇ ਤੇ ਰੱਖ ਕੇ ਉਹਨਾਂ ਦੀ ਵੇਜ ਅਸੀਂ ਮਾਰਦੇ ਪਏ ਕਿ ਗੋਰੇ ਮਾਰਦੇ ਪਏ ਨੇ? ਦੁੱਖ ਇਹ ਆ ਕਿ ਇਸ ਟਾਈਮ ਤੇ ਸਲੇਵ ਵੀ ਪੰਜਾਬੀ ਸਿੱਖ ਹੈ ਤੇ ਇਸ ਟਾਈਮ ਤੇ ਸਲੇਵ ਓਨਰ ਵੀ ਅਸੀਂ ਪੰਜਾਬੀ ਹੀ ਆ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ ਜਿਹੜੀ ਕਿ ਉਹ ਰਿਪੋਰਟ 'ਚ ਨਹੀਂ ਹੈਗੀ। ਅਸੀਂ ਹੀ ਲੋਕਾਂ ਨੂੰ ਖਰਾਬ ਕੀਤਾ ਹੈ ਜਿਹੜੇ ਉੱਥੇ ਬੈਠੇ ਸੀਗੇ। ਇਸ ਟਾਈਮ ਤੇ ਮੈਂ ਰਿਕੁਐਸਟ ਕਰਦਾ, ਜੇ ਕੋਈ ਬੰਦਾ ਸੁਣ ਲੇ, ਇੱਥੇ ਬਿਲਕੁਲ ਨਾ ਆਓ ਪਲੱਸ 2 ਤੋਂ ਬਾਅਦ, ਅੰਟਿਲ ਅਨਲੈਸ ਤੁਹਾਨੂੰ ਕੋਈ ਨੌਕਰੀ ਬੀਟੈਕ ਤੋਂ ਬਾਅਦ ਜਾਂ ਐਮਬੀਏ ਤੋਂ ਬਾਅਦ ਦਿੰਦਾ। ਇੱਥੇ ਬਿਲਕੁਲ ਨਾ ਆਓ। ਉੱਥੇ 40-50 ਹਜ਼ਾਰ ਰੁਪਏ ਟੈਕਸੀ ਕਰਕੇ ਵੀ ਕਮਾ ਲੋਗੇ, ਆਪਣੇ ਘਰ 'ਚ ਰਹੋਗੇ, ਕਿਤੇ ਮੌਰਗੇਜਾਂ ਵਿੱਚ ਨਹੀਂ ਭਰੋਗੇ, ਆਪਣੇ ਆਪ ਨੂੰ ਭੁੱਖੇ ਪੇਟ ਨਹੀਂ ਸੋਵੋਗੇ। ਇਹ ਰਿਕੁਐਸਟ ਹੈਗੀ ਮੇਰੀ, ਜੇ ਕੋਈ ਸੁਣੇ ਤੇ ਜ਼ਰੂਰ ਇੰਪਲੀਮੈਂਟ ਕਰੇ।
ਬਿਲਕੁਲ ਸਹੀ ਹੈ। ਨਹੀਂ ਨਹੀਂ, ਬਿਲਕੁਲ ਠੀਕ ਹੈ। Thank you so much, Rakesh, thank you, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਚੋਂ ਸਮਾਂ ਕੱਢਿਆ ਔਰ ਸਾਡੇ ਨਾਲ ਜੁੜੇ।
Thank you.